ਕਮੇਟੀ ਦੇ ਸ਼ਾਰਟ ਨੋਟਸ ਦੇ 72 ਘੰਟੇ ਦੇ ਨੋਟਸ ਤੇ ਇਹ ਮੀਟਿੰਗ ਸੱਦੀ ਗਈ ਸੀ ਜਿਹਦੇ ਵਿੱਚ ਇੱਕ ਨਿਕਾਤੀ ਏਜੰਡਾ ਸੀ ਕਿ ਆਉਂਦੇ ਦਿਨ ਹੀ ਪੰਜਾਬ ਸਰਕਾਰ ਵੱਲੋਂ ਇੱਕ ਕਰਨਲ ਜਿਹੜਾ ਪਰਚਾ ਦਰਜ ਕਰਨ ਸੰਬੰਧੀ ਇਹ ਅਸੀਂ ਸਾਧਿਆ ਨੇ ਬੈਠ ਕੇ ਵਿਚਾਰ ਕਰਕੇ ਜਿਹੜਾ ਅੱਜ ਮਤਾ ਉਹ ਐਜਿਟ ਜੀ ਮੈਂ ਤੁਹਾਨੂੰ ਪੜ੍ਹ ਦਿੰਦਾ ਉਹਦੇ ਵਿੱਚ ਸਾਰੇ ਜਿਹੜੇ ਉਹ ਪੱਖ ਸਪੱਸ਼ਟ ਹੋ ਜਾਣਗੇ ਤੁਹਾਨੂੰ ਸਾਰਿਆਂ ਨੂੰ ਕਿਉਂਕਿ ਇਹ 213 ਦਾ ਮਸਲਾ ਪਹਿਲਾਂ ਮੈਂ ਪ੍ਰੈਸ ਕਾਨਫਰੰਸ ਬੋਲਣ ਤੋਂ ਪਹਿਲਾਂ ਇਹ ਤੁਹਾਨੂੰ ਸਾਰਿਆਂ ਨੂੰ ਸਪੱਸ਼ਟ ਕਰਨਾ ਚਾਹਣਾ ਕਿ ਜਿਹੜੀ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਛੇ ਦਿਨ ਕਾਲ ਤੱਕ ਸਾਹ ਤੇ ਸੌਂਪੀ ਸੀ ਉਸ ਰਿਪੋਰਟ ਵਿੱਚ ਕਿਦਰੇ ਵੀ ਸਰੂਪ ਲਾਪਤਾ ਦਾ ਜ਼ਿਕਰ ਨਹੀਂਗਾ। ਔਰ ਉਹ ਜਿਹੜੀ 1000 ਪੇਜ ਦੀ ਰਿਪੋਰਟ ਆ ਉਹ ਅਸੀਂ ਆਲਰੇਡੀ ਆਪਣੀ ਵੈਬਸਾਈਟ ਤੇ ਪਾ ਚੁੱਕੇ ਹਾਂ ਕੋਈ ਵੀ ਦੇਖ ਸਕਦਾ। ਉਸ ਤੋਂ ਇਲਾਵਾ ਇੱਕ 10 ਪੇਜ ਦੀ ਰਿਪੋਰਟ ਸੀ ਵੱਖ-ਵੱਖ ਜਿਹੜੇ ਕਰਮਚਾਰੀਆਂ ਦੇ ਸਬੰਧ ਦੇ ਵਿੱਚ ਉਹ ਵੀ ਵੈਬਸਾਈਟ ਤੇ ਪਈ ਆ ਉਹ ਵੀ ਸਾਰੇ ਦੇਖ ਸਕਦੇ ਆ। ਸੋ ਅੱਜ ਲੰਬੀ ਡਿਸਕਸ਼ਨ ਤੋਂ ਬਾਅਦ ਇਹ ਜਿਹੜਾ ਸਮੁੱਚੇ ਤੌਰ ਤੇ ਇੱਕ ਮਤਾ ਆਇਆ ਉਹ ਸਾਰੇ ਪੱਖ ਤੁਹਾਡੇ ਸਪਸ਼ਟ ਕਰਦਾ ਕਿ ਪੰਜਾਬ ਦੀ ਸਰਕਾਰ 222 ਵਿੱਚ ਬੜਗਾਰੀ ਕਾਹਨ ਨੂੰ ਚਮਕਾ ਕੇ ਲੋਕਾਂ ਨੂੰ ਗਮਰਾਹ ਕਰਕੇ ਅਸਲੀਅਤ ਤੋਂ ਓਲੇ ਰੱਖ ਕੇ ਸੋਸ਼ਲ ਮੀਡੀਆ ਰਾਹੀਂ ਉਪਰ ਵਿੱਚ ਆਈ ਸੀ ਤੇ 4 ਸਾਲ ਤੋਂ ਬਾਅਦ ਅੱਜ ਲੋਕ ਉਹਦੇ ਵੀ ਸਵਾਲ ਚੁੱਕਦੇ ਆ ਕਿ ਉਹਦਾ ਕੀ ਬਣਿਆ ਹੁਣ ਕਿਉਂਕਿ ਆ ਸ਼ਤਾਬਦੀ ਆਪਾਂ ਸਾਬਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾਂ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦੀ ਮਨਾ ਕੇ ਹਟੇ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ 350 ਸਾਲਾਂ ਗੁਰਿਆਈ ਦੇਵਸ ਸੁਨਾ ਕੇ ਹਟੇ ਆ ਸਰਕਾਰ ਉਹਦੇ ਵਿੱਚ ਕਰੋੜਾਂ ਰੁਪਏ ਲਾ ਕੇ ਫੇਲ ਰਹੀ ਇਹ ਲਾਜ ਮੈਂ ਕਿਉਂ ਬਰਤ ਰਿਹਾ ਕਿਉਂਕਿ ਸਾਡੇ ਵੀ ਸ਼ੌਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਉੱਤੇ 23 ਤੋਂ ਲੈ ਕੇ 29 ਤੱਕ ਸਮਾਗਮ ਚੱਲਦੇ ਸੀ ਤੇ 29 ਤਰੀਕ ਨੂੰ ਸਮੁੱਚੇ ਖਾਲਸਾ ਪੰਥ ਨੇ ਇਕੱਠਾ ਇਕੱਠੇ ਹੋ ਕੇ ਉਹ ਨਗਰ ਕੀਰਤਨ ਸਤ ਗੁਰੂ ਦੀ ਯਾਦ ਦੇ ਵਿੱਚ ਸੀਸ ਸੰਸਕਾਰ ਦਿਵਸ ਦੇ ਤੌਰ ਤੇ ਮਨਾਇਆ ਸ਼ਾਇਦ ਉਸ ਗੱਲ ਤੋਂ ਉਤੇਜਿਤ ਹੋ ਕੇ ਇਹ ਸਾਰੀ ਜਿਹੜੀ ਆ ਉਹ ਕਾਰਵਾਈ ਕੀਤੀ ਗਈ ਜੋ ਆਮਨੇ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਮਹਿਸੂਸ ਕਰਦੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਸੰਬੰਧਿਤ ਮਾਮਲੇ 'ਚ ਪਾਰਚਾ ਦਰਜ ਕਰਨ ਦੀ ਕਾਰਵਾਈ ਸ੍ਰੀ ਅਕਾਲਤਾਖਬ ਸਾਹਿਬ ਨੂੰ ਸਿੱਧੀ ਚੁਣੌਤੀ ਅਤੇ ਸ਼ਾਮਨੇ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕੀ ਅਧਿਕਾਰਾਂ 'ਤੇ ਸਿੱਧੀ ਸਰਕਾਰੀ ਦਖਲਅੰਦਾਜ਼ੀ ਹੈ ਕਿਉਂਕਿ ਅਕਾਲਤਾਖਬ ਸਾਹਿਬ ਨੇ ਇਹ ਸਾਰੀ ਬੋਰਡ ਬਣਾਇਆ ਸੀ ਜਿਹੜਾ ਆਪਣੇ ਕੋਮੇਟੀ ਦੇ ਹੋਕੋਮੇਟੀ ਨੇ ਫਿਰ ਰਿਪੋਰਟ ਸ਼੍ਰੀ ਅਕਾਲ ਤਖਤ ਸਭ ਨੂੰ ਸਮਰਪਿਤ ਕੀਤੀ ਸੀ ਇਸ ਮਾਮਲੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਹਦੇਸ਼ਾ ਅਨੁਸਾਰ ਕਾਰਵਾਈ ਮੁਕੰਮਲ ਕੀਤੀ ਜਾ ਚੁੱਕੀ ਹੋਣ ਦੇ ਬਾਵਜੂਦ ਵੀ ਲੰਘੇ ਦਿਨੀ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਦੇ ਬਰਾਸਤੀ ਮਾਰਗ ਤੇ ਕੁਝ ਲੋਕਾਂ ਵੱਲੋਂ ਲਗਾਏ ਗਏ ਧਰਨੇ 'ਤੇ ਸਰਕਾਰ ਦੇ ਮੰਤਰੀ ਸਪੀਕਰ ਤੇ ਵਿਧਾਇਕ ਬੋਲੋ ਸ਼ਮੂਲਿਤ ਕਰਨੀ ਤੇ ਪੁਲਿਸ ਨੂੰ ਆਦੇਸ਼ ਦੇਣ ਤੋਂ ਸਪਸ਼ਟ ਹੈ ਕਿ ਸਰਕਾਰ ਜਾਣਬੁੱਝ ਕੇ ਇਸ ਮਾਮਲੇ ਵਿੱਚ ਆਪਣੀ ਸਿਆਸਤ ਸਾਧ ਰਹੀ ਹੈ ਮੈਂ ਤਾਂਚ ਬਾਇਟ ਕਰਨਾ ਚਾਹਣਾ ਅਸੀਂ ਵੀ ਧਰਨੇ ਲਾ ਲਾ ਕੇ ਦੇਖੇ ਕਰਮਚਾਰੀ ਵੀ ਧਰਨੇ ਲਾਉਂਦੇ ਆ ਤੇ ਧਰਨਾ ਲੱਗਾ ਜੀ 2 ਘੰਟਿਆਂ ਦੇ ਵਿੱਚ ਜੀ ਪਰਚਾ ਦਰਜ ਹੋ ਜਾਊਗਾ ਕਿਹੜੀ ਗਿਣੇ ਮੀਤੀ ਚਾਰਜਸ ਸੀ ਕਿ 2 ਘੰਟਿਆਂ ਦੇ ਵਿੱਚ ਪਰਚਾ ਦਰਜ ਕਰਦਾਂਗੇ ਮੇਰਾ ਪਹਿਲਾਂ ਸਪਸ਼ਟ ਕਰਦੇ ਹਾਂ ਜਿੰਨੇ ਐਗਜੈਕਟਿਵ ਦੇ ਮੈਂਬਰ ਸਾਰੇ ਅਹੁਦੇਦਾਰ ਬੈਠੇ ਆ ਇਹ ਸਾਰੇ ਕਿਸੇ ਅਨਸਾਬ ਤੋਂ ਅਸੀਂ ਭੱਜਦੇ ਨਹੀਂ ਨਾ ਅਸੀਂ ਕਿਸੇ ਦੀ ਸਪੋਰਟ ਕਰਦੇ ਆ ਜਿਹੜਾ ਕੋਈ ਗੁਨਾਹਗਾਰ ਆ ਉਹਨੂੰ ਅਸੀਂ ਕਾਨੂੰਨ ਮੁਤਾਬਕ ਸਖਤ ਸਜ਼ਾਵਾਂ ਦਿੱਤੀਆਂ ਤੇ ਮੇਰਾ ਗੱਲ ਪਹਿਲੀ ਵਾਰੀ ਹੋਣਾ ਕਿ ਛੋਟੇ ਔਦੇ ਤੋਂ ਲੈ ਕੇ ਵੱਡੇ ਔਦੇ ਤੱਕ ਦੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਈ ਆ ਸੋ ਦੋ ਘੰਟਿਆਂ ਦੇ ਵਿੱਚ ਇਹ ਕਹਿਣਾ ਵੀ ਪਰਚਾ ਦਰਜ ਹੋਜੋ ਤੇ ਕਾਰ ਵੀ ਦਿੱਤਾ ਇਹ ਕੇਸ ਪਾਸੇ ਨੂੰ ਇਸ਼ਾਰਾ ਕਰਦੀ ਆ ਇਹ ਆਪਾਂ ਮੇਰੇ ਤੋਂ ਤੁਸੀਂ ਮੀਡੀਆ ਵਾਲੇ ਭਲੀ ਭੰਤ ਬਾਧ ਜਾਣਦੇ ਆ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਅੱਜ ਦੀ ਇਕੱਤਰਤਾ ਸਪਸ਼ਟ ਕਰਦੀ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦਾ ਮਾਮਲਾ ਬੇਆਦਬੀ ਜਾਂ ਪਾਵਨ ਸਰੂਪ ਗੁੰਮ ਹੋਣ ਦਾ ਨਹੀਂ ਸਗੋਂ ਕੁਝ ਮਲਾਜ਼ਮਾਂ ਵੱਲੋਂ ਪੈਸਿਆਂ ਦੀ ਕੀਤੀ ਹਿਰਾਫੇਰੀ ਦਾ ਹੈ ਇਸ ਮਾਮਲੇ ਨੂੰ ਬੇਆਦਬੀ ਅਤੇ ਪਾਵਨ ਸਰੂਪ ਗੁੰਮ ਹੋਣ ਬਾਜੋਂ ਪ੍ਰਚਾਰਨਾ ਸਿੱਖ ਕੌਮ ਦੀ ਸਰਮੌਰ ਸੰਸਥਾ ਨੂੰ ਬਦਨਾਮ ਕਰਨ ਅਤੇ ਸਿੱਖ ਸੰਸਥਾ ਦੀਆਂ ਸੰਗਤਾਂ ਦੀਆਂ ਭਾਵਨਾਵਾਂ ਨੂੰ ਛੱਟ ਮਾਰਨ ਦੀ ਸਿਆਸੀ ਛਾਜ ਹੈ ਜਿਸ ਵਿੱਚ ਪੰਜਾਬ ਦੀ ਮੌਜੂਦਾ ਸਰਕਾਰ ਪੂਰੀ ਤਰ੍ਹਾਂ ਸ਼ਾਮਲ ਹੈ ਇਹ ਮੈਂ ਤਾਂ ਪਹਿਲਾਂ ਵੀ ਕੀਤਾ ਸੀ ਕਿ ਪਹਿਲਾਂ ਬਰਗਾੜੀ ਤੇ ਹੁਣ ਇਹਨੂੰ 4 ਸਾਲ ਬਾਅਦ ਧਾਰਨਾ ਕਾਦਾ ਲੱਗਾ ਹੈ ਉੱਥੇ ਸਾਨੂੰ ਭਲੀ ਭਾਂਤ ਪਤਾ ਤੇ ਅੱਜ ਸਮਾ ਮੁੱਕਣ ਦੇ ਕਿਨਾਰੇ ਆ ਗਿਆ ਬਲੌਗ ਸੰਭ ਦੀ ਜਿਲ੍ਹਾ ਪ੍ਰੀਸ਼ਦ ਲੋਕ ਚੋਣਾਂ ਲੜਦੇ ਸੀ ਤੇ ਦੂਸਰੇ ਪਾਸੇ ਆ ਕੇ ਲੋਕਾਂ ਨੂੰ ਸਪੋਰਟ ਕਰਨ ਲਈ ਤਾਂ ਕੁਝ ਵੀ ਨਹੀਂ ਤੇ ਆ ਨਵਾਂ ਇੱਕ ਫਿਰ ਜਿਹੜਾ ਇਹਨਾਂ ਨੇ ਸਵਾਗਤ ਨਾਲ ਚਲਿਆ। ਸ਼੍ਰੀ ਅਕਾਲਤਾਰ ਸਭ ਤੋਂ ਡਾਕਟਰ ਇਸ਼ਰ ਸਿੰਘ ਐਡਵੋਕੇਟ ਦੀ ਇਵਾਇਤ ਮਨਾਈ। ਜਾਂਚ ਕਮੇਟੀ ਨੇ ਆਪਣੀ ਰਿਪੋਰਟ ਵਿੱਚ ਸਾਫ਼ ਕੀਤਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਪਬਲਿਕੇਸ਼ਨ ਵਿਭਾਗ ਵਿੱਚ ਕੰਮ ਕਰਦੇ ਕੁਝ ਮੁਲਾਜ਼ਮਾਂ ਨੇ ਨਿੱਜੀ ਲਾਲਸਾ ਕਰਕੇ ਆਪਣੇ ਕੁਕਰਮਾਂ ਉੱਪਰ ਪੜਦਾ ਪਾਉਣ ਦੀ ਸਫਲ ਕੋਸ਼ਿਸ਼ ਕੀਤੀ। ਇਸ ਸਬੰਧੀ ਸ਼੍ਰੀ ਅਕਾਲਤਾਰ ਸਾਹਿਬ ਦੇ ਜਥੇਦਾਰ ਵੱਲੋਂ ਬਣਾਈ ਕਮੇਟੀ ਦੀ ਰਿਪੋਰਟ ਅਨੁਸਾਰ ਅੰਤਰ ਕਮੇਟੀ ਦੇ ਮਤਾ ਨੰਬਰ 460 ਇਹ ਉਦੋਂ ਦੇ ਆ 220 ਦੇ ਮਿਤੀ 27 8 220 ਦੇ ਰਾਹੀਂ ਕਾਰਵਾਈ ਕੀਤੀ ਗਈ ਤੇ ਕੁਝ ਮੁਲਾਜ਼ਮਾਂ ਤੇ ਕਾਨੂੰਨੀ ਕਾਰਵਾਈ ਦਾ ਵੀ ਫੈਸਲਾ ਹੋਇਆ ਪਰੰਤੂ ਵੱਖ-ਵੱਖ ਸਿੱਖ ਵਿਦਵਾਨਾਂ ਦੇ ਕਹਿਣ ਅਤੇ ਡਾਕਟਰ ਇਸ਼ਰ ਸਿੰਘ ਦੀ ਰਿਪੋਰਟ ਵਿੱਚ ਪਰਚੇ ਦਰਜ ਕਰਵਾਉਣ ਬਾਰੇ ਕੋਈ ਸਬਾਰਥ ਨਾ ਹੋਣ ਕਰਕੇ ਅੰਤਰ ਕਮੇਟੀ ਦੀ ਖਤਰਤਾ ਦੇ ਮਤਾ ਨੰਬਰ 493 ਮਿਤੀ 5 9 20 ਰਾਹੀਂ ਕਾਨੂੰਨੀ ਕਾਰਵਾਈ ਦੀ ਥਾਂ ਆਪਣੇ ਤੌਰ ਤੇ ਪੂਰੀ ਕਾਰਵਾਈ ਦੀ ਪ੍ਰਵਾਨਗੀ ਦਿੱਤੀ ਗਈ ਸੀ ਇਸ ਲਈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਪੜਤਾਲ ਵਿੱਚ ਪੋਸ ਦੀ ਦਖਲਅੰਦਾਜ਼ੀ ਮਰਿਆਦਾ ਤੇ ਪਰੰਪਰਾਵਾਂ ਦੇ ਵਿਰੁੱਧ ਹੋਵੇਗੀ ਇਹ ਦੋਹਾਂ ਮਤਿਆਂ ਦੀ ਪ੍ਰਵੋਧਤਾ ਜਨਰਲ ਹਾਊਸ ਦੇ ਅਜਲਾਬ ਨੰਬਰ ਮਤਾ ਨੰਬਰ 368 ਮਤੀ 22 2002 ਰਾਹੀ ਵੀ ਹੋ ਚੁੱਕੀ ਹੈ ਇਹ ਪਹਿਲਾ ਮਤਾ ਸੀ 28/20 ਦਾ ਜੇ ਦੀ ਫਿਰ ਮੁੜ ਕੇ ਪੋਸ਼ਟੀ ਨਹੀਂ ਹੋਈ 5920 ਨੂੰ ਤੇ ਉਹਦੇ ਮਤਲਬ ਫਿਰ ਵਿਭਾਗੀ ਕਾਰਵਾਈ ਨਾਲ ਦੇ ਖਿਲਾਫ ਕਰਨ ਦਾ ਸੋਮਣੀ ਕਮੇਟੀ ਦੀ ਅੰਤਰ ਕਮੇਟੀ ਦਾ ਹੈ ਮਸਲਾ ਸੀ ਉਹ ਹੋਈ ਵੀ ਜੇ ਦੀ ਪ੍ਰੋਤਾ ਜਨਰਲ ਹਾਊਸ ਵਿੱਚ ਵੀ ਹੋਈ ਆ ਹੁਣ ਸਰਕਾਰ ਇਸ ਮਾਮਲੇ ਵਿੱਚ ਐਫ ਆਈ ਆਰ ਦਾਜ ਕਰਨ ਦਾ ਫੈਸਲਾ ਆਪਣੀਆਂ ਨਕਾਮੀਆਂ ਨੂੰ ਛਪਾਉਣ ਅਤੇ ਸਿਆਸੀ ਇੱਛਾ ਦੀ ਪੂਰਤੀ ਲਈ ਹੈ ਕਿਉਂਕਿ ਬਿਆਦਮੀਆਂ ਤੇ ਸਿਆਸਤ ਕਰਕੇ ਸੱਤਾ ਹਾਸਲ ਕਰਨ ਵਾਲੇ 4 ਸਾਲ ਬੀਤਣ ਬਾਅਦ ਵੀ ਕੋਈ ਇਨਸਾਫ ਨਹੀਂ ਕਰ ਸਕੀ ਜਿਹੜਾ ਫੋਕਸ ਇੱਥੇ ਆਪਾਂ ਨੇ ਪਹਿਲਾਂ ਸ਼ੁਰੂ ਕੀਤਾ ਸੀ ਉੱਕ ਦੇ ਮੱਦੇ ਨਜ਼ਰ ਅੱਜ ਦੀ ਇਕਤਰਤਾ ਸਰਕਾਰ ਵੱਲੋਂ ਸਿੱਖ ਸੰਸਥਾਵਾਂ ਦੇ ਪ੍ਰਬੰਧ ਨੂੰ ਬਦਨਾਮ ਕਰਨ ਦੀ ਨੀਤੀ ਦੀ ਸਾਡ ਤੇ ਨਿੰਦਿਆ ਕਰਦਾ ਆਗਾਹ ਕਰਦੀ ਹੈ ਕਿ ਸਿੱਖ ਕੌਮ ਆਪਣੀਆਂ ਸੰਸਥਾਵਾਂ ਦੇ ਪ੍ਰਬੰਧਾਂ ਵਿੱਚ ਸਰਕਾਰੀ ਦਖਲ ਨੂੰ ਕਦੇ ਵੀ ਪ੍ਰਵਾਨ ਨਹੀਂ ਕਰੇਗੀ ਇਕਤਰਤਾ ਵਿੱਚ ਇਹ ਵੀ ਪ੍ਰਵਾਨ ਹੋਇਆ ਕਿ ਸਾਰੇ ਮਾਮਲੇ ਸੰਬੰਧੀ ਕਿਉਂਕਿ ਸ਼੍ਰੀ ਅਕਾਲਤਖ਼ਤ ਸਾਹਿਬ ਦੀ ਅਗਵਾਈ ਵਿੱਚ ਡਾਕਟਰ ਰੀਸ਼ਰ ਸਿੰਘ ਦੇ ਜਾਂਚ ਕਮਿਸ਼ਨ ਦੀ ਰਿਪੋਰਟ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਸੀ ਇਸ ਲਈ ਸਮੁੱਚਾ ਮਾਮਲਾ ਵਿਚਾਰ ਤੇ ਆਦੇਸ਼ ਲਈ ਸ਼੍ਰੀ ਅਕਾਲਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਪਾਸ ਭੇਜਿਆ ਜਾ ਰਿਹਾ ਸੋ ਮੈਂ ਇਹ ਜਿਹੜੇ ਤੁਹਾਨੂੰ ਸਾਰੀਆਂ ਇਹ ਦਸੀਆਂ ਇਹਦੇ ਵਿੱਚ ਜੋ ਹੁਣ ਤੱਕ ਦੀ ਕਾਰਵਾਈ ਹੋਈ ਸੀ ਉਹ ਸਾਰੀ ਸਪਸ਼ਟ ਵੀ ਹੋ ਗਈ ਆ ਦੇ ਸਰਕਾਰ ਦੀ ਜਿਹੜੀ ਆ ਉਹ ਮਨਸ਼ਾ ਵੀ ਸਾਹਮਣੇ ਆ ਗਈ ਆ ਕਿ ਆਲਟੀਮੇਟਲੀ ਜਿਹੜੀ ਆ ਸਰਕਾਰ ਕਰਨਾ ਕੀ ਚਾਹੁੰਦੀ ਆ ਸੋ ਇਨਿਕ ਬੇਨਤੀ ਕਰਕੇ ਤੁਹਾਡਾ ਵੀ ਧੰਨਵਾਦ ਕਰਦਾ ਤੁਸੀਂ ਚੇਚੇ ਤੌਰ ਤੇ ਸਾਰੇ ਪਹੁੰਚੇ ਹੋ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਜੀ ਤੁਸੀਂ ਪ੍ਰਧਾਨ ਹੋਣ ਦੇ ਨਾਤੇ ਇੱਕ ਵਕੀਲ ਵੀ ਹੋ ਹੁਣ ਜਿੰਦਾ ਐਫ ਆਈ ਆਰ ਤਾਂ ਕਰਤੀ ਤੁਸੀਂ ਸਵਾਲ ਖੜਾ ਕੀਤਾ ਕਿ 2 ਘੰਟੇ ਦੇ ਵਿੱਚ ਐਫ ਆਈ ਆਰ ਸਰ ਜੋ ਉਹਨਾਂ ਦੀ ਇਹਦਾ ਕਾਨੂੰਨੀ ਪੱਕੀ ਹੈ ਇਹਨੂੰ ਕਿੱਦਾਂ ਆਸ ਨਹੀਂ ਆਸ ਨਹੀਂ ਅਸੀਂ ਇਹਨੂੰ ਬਿਲਕੁਲ ਸਰਕਾਰੀ ਦਖਲਅੰਦਾਜ਼ੀ ਸਿੱਧੀ ਤਕਲੀਰ ਕਰਦੇ ਆ ਅਸੀਂ ਉਸ ਐਫ ਆਰ ਨੂੰ ਅਸੀਂ ਨਹੀਂ ਮੰਨਦੇ ਕਿਉਂਕਿ ਸਾਡਾ ਦੇਖੋ ਕਈ ਸਵਾਲ ਚੁੱਕਦੇ ਆ ਕਿ ਸ਼ੌਮੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੱਲੇ ਕੋਰਟਾਂ ਚ ਜਾਂਦੇ ਆ ਜਦੋਂ ਸਾਡੇ ਕੋਈ ਕਪੜੇ ਬਾਜ਼ੀਆਂ ਹੁੰਦੀਆਂ ਸਾਡੀ ਸਬ ਕਮੇਟੀ ਬਣਦੀ ਆ ਪੜਤਾਲ ਕਰਦੀ ਆ ਨੋਟਸ ਦਿੰਦੀ ਆ ਛੋਕਾ ਨੋਟਸ ਦਿੰਦੇ ਉਹਨਾਂ ਦਾ ਜਵਾਬ ਆਉਂਦਾ ਉਹ ਤੋਂ ਜਿਹੜਾ ਕੋਈ ਪੀੜਤ ਹੁੰਦਾ ਹਾਈ ਕੋਰਟ ਚ ਜਾਂਦਾ ਤੇ ਹਾਈ ਕੋਰਟ ਆਰਡਰ ਕੀ ਕਰਦੀ ਬਸ ਸਪੀਕਿੰਗ ਆਰਡਰ ਪਾਸ ਕਰੋ ਕਈ ਕੇਸਾਂ ਚ ਨਹੀਂ ਹੁੰਦਾ ਪਰ ਅਧਿਕਾਰੀਆਂ ਆਪ ਕਰਦੇ ਆ ਤੇ ਜੇ ਫਿਰ ਆਪਾਂ ਇਹੋ ਕੰਮ ਕਰਨਾ ਸ਼ੁਰੂ ਕਰਦਾ ਫਿਰ ਤਾਂ ਸ਼ੋਮਨੀ ਕਮੇਟੀ ਤੱਕ ਫਿਰ ਬਸ ਖਤਮ ਹੋਈ ਫਿਰ ਸਰਕਾਰੀ ਦੌਰ ਦੇ ਉੱਤੇ ਫੌਜ ਤੇ ਪੁਲਿਸ ਦਾ ਪਹਿਲਾਂ ਵੀ ਬੜੀ ਹੁਣ ਅੰਦਰ ਪ੍ਰਬੰਧ ਦੇ ਵੜ ਕੇ ਇਸ ਐਕਟ ਨੂੰ ਖਤਮ ਕਰਨ ਦੀ ਨਵੀਂ ਤਜਵੀਦ ਆ ਸੋ ਮੇਰਾ ਕਹਿਣ ਤੋਂ ਭਾਵ ਹੈ ਐਫ ਆਈ ਆਰ ਜਿਹੜੀ ਕੀਤੀ ਉਹ ਮੈਲਾਫਾਈਡੀ ਇੰਟੈਂਸ਼ਨ ਨਾਲ ਕੀਤੀ ਆ ਉਹਦੇ ਪਿੱਛੇ ਰਾਜਸੀ ਰੋਟੀਆਂ ਸੇਕਣ ਦੀ ਮਨਸਾਨਾ ਕੀਤੀ ਗਈ ਆ ਬਾਕੀ ਅਸੀਂ ਇਹਨੂੰ ਮੁੰਡੋ ਰੱਦ ਕਰਦੇ ਆ ਅਸੀਂ ਇਸ ਆਪਾਂ ਦੇ ਬਿਲਕੁਲ ਹੱਕ ਤੇ ਨਹੀਂ ਗਈ ਨਾ ਕੀਤੀ ਇਹ ਸਿੱਧਾ ਰੱਦ ਕਰ ਦਿੱਤੀ ਜੀ ਵਿਵਤਾ ਤੇ ਉਹਨਾਂ ਦੇ ਕੋਲ ਓਏ ਗੋਲਾ ਉਹਦਾ ਹੁਣ ਉਹਨਾਂ ਦਾ ਉਹਨਾਂ ਦਾ ਜਵਾਬ ਉਹਨਾਂ ਨੂੰ ਪੁੱਛੋ ਉਹਨਾਂ ਦਾ ਜਵਾਬ ਜਿਹੜਾ ਮੈਨਜ਼ ਦੇਣਾ ਤੁਹਾਨੂੰ ਉਹਨਾਂ ਦਾ ਜਵਾਬ ਦਿੱਤਾ ਅਸੀਂ ਕਿਸੇ ਲੜੀ ਵਿੱਚ ਨਹੀਂ ਐਜੀਪਸੀ ਵੱਲੋਂ ਇਹ ਲਾਈਨ ਖਾਣ ਕੀ ਹੋਏਗਾ ਅਸੀਂ ਅੱਜ ਆ ਅਸੀਂ ਆ ਲਾਈਨ ਦੇਤਾ ਸੀਰੀਕਾਰ ਦਾਖਬ ਸਾਹਿਬ ਨੂੰ ਦੇ ਦਿੱਤੀ ਆ ਉਹ ਕੱਲ ਤੱਕ ਆਵੇ ਤੇ ਕਾਰਵਾਈ ਕਰਕੇ ਸਾਨੂੰ ਦੱਸਣ ਕਿ ਜੋ ਅਲਾਇਂ ਦੇਣ ਕਿ ਅਸੀਂ ਆਪਣੇ ਸਰਦ ਕਰਨ ਕੇਸ ਜਿਹੜੇ ਕੇਸ ਜਿਹੜੇ ਜਿਹਨਾਂ ਨੇ ਫਿਰਸਕ ਹੋ ਕੇ 999 ਤੇ ਲਾਗਿਆ ਸੀ ਤਾਂ ਉਹ ਬੈਠੋ ਜੀ ਕਿਤਾਬ ਵਾਲੇ ਮਾਮਲੇ ਦੇ ਵਿੱਚ 99 ਦੀ ਉਹ ਜਿਹੜੀ ਕਿਤਾਬ ਆ ਆ ਇੱਕ ਕਿਤਾਬ ਆ ਹਿਸਟਰੀ ਆ ਆਫ ਦਾ ਸਿਕਸ ਇਹ ਇੰਗਲਿਸ਼ ਦੀ ਆ ਇਹ ਕੰਨਿਨਾਮ ਨੇ ਜਿਹੜੀ ਲਿਖੀ ਆ ਤੇ ਇਹਨੂੰ ਫਾਰਵਰਡ ਕੀਤਾ ਪਤਵੰਤ ਸਿੰਘ ਨੇ ਇਹ ਵੀ ਜਿਹੜੀ ਛਪਾਈ ਆ ਇਹ ਰੂਪਾ ਪਬਲਿਕੇਸ਼ਨ ਨੇ ਕੀਤੀ ਆ ਨਵੀਂ ਦਿੱਲੀ ਤੋਂ ਇਹਦਾ ਉਹਨੇ ਲੱਥਾ ਕੀਤਾ ਇਹ ਅੱਜ ਵੀ ਮਾਰਕੀਟ ਚ ਮਿਲ ਰਹੀ ਆ ਜਿਸਲੇ ਸ਼੍ਰੋਮਣੀ ਗੁਰਦਵਾਰਾ ਪੰਗਤ ਕਮੇਟੀ ਨੂੰ ਪਤਾ ਲੱਗਾ ਵੀ ਇਹ ਗਲਤ ਹੋਇਆ ਤੁਰੰਤ ਕਾਰਵਾਈ ਇਹਦੇ ਤੇ ਕਰਦਿਆਂ ਇਹ ਕਮੇਟੀ ਆਪਣੇ ਜ਼ਬਤ ਕਰਨ ਦਾ 300 ਕਿਤਾਬਾਂ ਛਪੀਆਂ ਸੀ ਉਨਾਂ ਨੂੰ ਤੁਰੰਤ ਜਬਤ ਕਰਨ ਦਾ ਜਿਹੜਾ ਉਹ ਫੈਸਲਾ ਲਿਆ ਗਿਆ। ਔਰ ਫੈਸਲੇ ਤੋਂ ਬਾਅਦ 2007 ਦੇ ਵਿੱਚ ਜਨਰਲ ਹਾਊਸ ਦੇ ਵਿੱਚ ਸਮੁੱਚੀ ਕੌਮ ਕੋਲੋਂ ਮਾਫੀ ਮੰਗੀ ਗਈ। ਕਿ ਇਹ ਜਿਹੜਾ ਮਾਮਲਾ ਆ ਇਹ ਗਲਤ ਹੋ ਗਿਆ ਇਸ ਲਈ ਅਸੀਂ ਸਮੁੱਚੀ ਕੌਮ ਕੋਲੋਂ ਇਹ ਮਾਫੀ ਮੰਗਦੇ ਆ। ਇਹਦੇ ਵਿੱਚ ਫਿਰ ਆਖਬਾਰ ਦੇ ਵਿੱਚ ਬਕਾਇਦਾ ਇhtiyar ਲੱਗਾ ਹੈਗਾ 24 ਦਾ 10 ਨੂੰ ਇਹ ਆ ਦੋ ਇhtiyar ਹੈ ਕਜੀਜੇ ਇੱਕ ਜਾਗਵਾਨੀ ਸਿਆ ਇਹ ਉਦੋਂ ਦਾਅ ਤੇ ਲੱਗੇ ਸਿਕ ਕੌਮ ਤੋਂ ਸਮੁੱਚੀ ਤੋਂ ਜਨਰਲ ਹਾਉ ਦੇ ਵਿੱਚ ਮਦਦ ਕਰਕੇ ਮਾਫੀ ਮੰਗੀ ਗਈ ਉਦੋਂ ਬਾਅਦ ਫਿਰ 2018 ਦੇ ਵਿੱਚ ਆ ਦੁਬਾਰਾ ਜਿਹੜਾ ਕਿਉਂਕਿ ਕੋਰਟ ਆਪਣੇ ਜੁਡੀਸ਼ੀਅਲ ਕੋਰਟ ਦੇ ਵਿੱਚ ਚਲੇ ਗਿਆ ਸੀ ਕੇਸ ਉੱਥੋਂ ਡਿਸਪੋਜ਼ ਹੋਣ ਤੋਂ ਬਾਅਦ 11 8 2018 ਨੂੰ ਆ 25 8 18 ਨੂੰ ਇਹ ਇhtiyar ਫੇਰ ਖਵਾਰ ਚ ਲੱਗੇ ਕਿ ਸ਼ੋਮਨੀ ਵਰਦਲਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਨੇ ਕੌਮ ਕੋ ਨੂੰ ਮਾਫੀ ਵੀ ਮੰਗੀ ਆ ਤੇ ਇਹ ਗਲਤ ਟਰਾਂਸ ਇਹਦੀ ਟਰਾਂਸਲੇਸ਼ਨ ਹੋਈ ਆ ਇਹ ਮੈਂ ਇਹਨੂੰ ਇਹ ਨਹੀਂ ਕਹਿੰਦਾ ਬਈ ਟਰਾਂਸਲੇਸ਼ਨ ਹੋਈ ਤੇ ਗਲਤ ਹੋਈ ਇਸ ਲਈ ਜਨਰਲ ਹਾਊਸ ਨੇ ਆਪਣੇ ਬਕ ਬਕ ਸਮੇਂ ਸਿਰ ਆਪਣੀਆਂ ਇਹਨਾਂ ਦੀਆਂ ਮਾਫੀਆਂ ਵੀ ਮੰਗੀਆਂ ਤੇ ਗਲਤੀ ਦਾ ਸਾਥ ਵੀ ਕੀਤਾ ਤੇ ਕਿਤਾਬਾਂ ਠੀਕ ਸੀ ਜੀ ਬੁੱਕ ਠੀਕ ਸੀ ਟਰਾਂਸਲੇਸ਼ਨ ਨਹੀਂ ਬੁੱਕ ਬੁੱਕ ਵੀ ਗਲਤ ਆ ਬੁੱਕ ਵੀ ਗਲਤ ਆ ਜੀ ਠੀਕ ਹੈ। ਔਰ ਇੱਕ ਜਿਹੜੀ ਟ੍ਰਾਂਸਲੇਸ਼ਨ ਹੋਈ ਆ ਉਹਦੇ ਵਿੱਚ ਗਲਤੀ ਜਿਹੜੀ ਉਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਆ ਜਰਨਲ ਹੌਪ ਦੇ ਦੋ ਮਤੇ ਆ ਤੇ ਪਬਲਿਕੀਸ਼ਨ ਦੇ ਵਿੱਚ ਆਪਣੇ ਅਖਬਾਰਾਂ ਦੇ ਵਿੱਚ ਉਹਦੀ ਗਲਤੀ ਦਾ ਸਾਾਦ ਵੀ ਜਰਨਲ ਹੌਪ ਚ ਮਤੇ ਵੀ ਪਏ ਆ। ਸੋ ਬਹੁਤ-ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਥੈਂਕ ਯੂ। ਹਾਂ ਮੈਂ ਮੈਂ ਤਾਂ ਜੈਨਾ ਭਜੇ। ਇੱਕ ਮਿੰਟ ਬੈਠ ਜਾਓ ਇੱਕ ਪੁੱਛ ਲੇ। ਉਹ ਕੈਂਸਲ ਹੋ ਗਿਆ। ਰਾਈਟਰਾਂ ਪਰ ਸਰਕਾਰ ਨੇ ਕੋਈ ਕਾਰਵਾਈ ਵੀ ਨਹੀਂ ਕੀਤੀ ਗਈ। ਜਿਹੜੇ ਸ਼ੁਰੂਆਤੀ ਕਮੇਟੀ ਬੈਠ ਹਾਂ ਜੀ ਪਹਿਲਾਂ ਇੱਕ ਮਿੰਟ। ਜਿਹੜੀ ਸ਼ੋਅਲਡਿੰਗ ਕਮੇਟੀ ਦੁਆਰਾ ਪ੍ਰਾਵਰਣੇ ਕਰਦੇ ਪਏ ਨੇ ਉਹਨਾਂ ਨੂੰ ਆਪ ਪਤਾ ਨਹੀਂ ਆਉਂਦੀ ਦੇਖੋ ਆ ਜਿਹੜੀ ਆ ਇਹ ਮਾਰਕੀਟ ਚ ਉਹਨਾਂ ਨੇ ਲਈ ਆ ਹਾਂਜੀ ਔਰ ਇਹ ਮਾਰਕੀਟ ਦੇ ਵਿੱਚ ਅੱਜ ਵੀ ਇਹ ਛਾਪ ਰਹੀ ਆ ਹਿਸਟਰੀ ਆ ਦਾ ਸਿਕਸ ਹਾਂਜੀ ਜਿਹੜਾ ਹਲਫਾ ਕੀਤਾ ਮੈਂ ਇਹਨੂੰ ਰੂਲ ਆਊਟ ਨਹੀਂ ਕਰਦਾ ਜਦ ਮੈਂ ਕਿਉਂਕਿ ਸ਼ੋਅਮਨੀ ਕਮੇਟੀ ਨੇ ਗਲਤੀ ਕੀਤੀ ਠੀਕ ਹੋਈ ਪਰ ਮਾਫੀ ਵੀ ਮੰਗ ਲਈ ਤੇ ਉਹਦੇ ਵਿੱਚ ਤੇ ਆ ਜਿਹੜੀ ਆਪਣੇ ਜਿਹੜੀ ਮੂਲ ਰੂਪ ਆ ਇਹ ਮੂਰ ਮੈਂ ਇਹ ਮੈਂ ਇਹ ਤੇ ਵੀ ਮੈਂ ਅਸੀਂ ਦਾ ਬੈਨ ਆਪਣਾ ਸ਼ੋਅਮਨੀ ਕਮੇਟੀ ਨੂੰ ਲਾਪਤਾ ਜਿਹੜੀ ਗਾਫਲਿਕੇਸ਼ਨ ਹੋਈ ਆ ਤਿਆਗਾ ਸਰਕਾਰ ਆ ਸਰਕਾਰ ਨੂੰ ਇਹਦੀ ਪਾਬੰਦੀ ਕਰਨੀ ਚਾਹੀਦੀ ਇਹ ਤੇ ਕਿਉਂ ਨਹੀਂ